ਸਟਾਰਟ। ਗਾਜ਼ੀਆਬਾਦ ਵਿੱਚ ਆਪਣੇ ਘਰ ਦੀ ਨੌਂਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਤਿੰਨ ਭੈਣਾਂ ਵਲੋਂ ਕੀਤੀ ਗਈ ਖੁਦਕੁਸ਼ੀ ਨੇ ਦੇਸ਼ ਦਾ ਧਿਆਨ ਇਕ ਵਾਰ ਫਿਰ ਸੋਸ਼ਲ ਮੀਡੀਆ ਦੇ ਨੌਜਵਾਨਾਂ ਅਤੇ ਖਾਸ ਕਰ-ਕੇ ਘੱਟ ਉਮਰ ਦੇ ਅੱਲ੍ਹੜ ਬੱਚਿਆਂ ਉੱਤੇ ਪੈ ਰਹੇ ਦੁਰਪ੍ਰਭਾਵਾਂ ਵੱਲ ਖਿੱਚਿਆ ਹੈ। ਡੰਡੀ। ਗਾਜ਼ੀਆਬਾਦ ਦੀਆਂ ਇਹ ਲੜਕੀਆਂ ਨਿਸ਼ਿਕਾ (ਸੋਲਾਂ), ਪ੍ਰਾਚੀ (ਚੌਦਾਂ) ਅਤੇ ਪਾਖੀ (ਬਾਰਾਂ) ਆਪਣੇ ਪਰਿਵਾਰ ਨਾਲ ਸੈਟੇਲਾਈਟ ਟਾਊਨ ਸਾਹਿਬਾਬਾਦ ਦੇ ਭਾਰਤ ਸਿਟੀ ਅਪਾਰਟਮੈਂਟ ਵਿਚ ਰਹਿੰਦੀਆਂ ਸਨ। ਡੰਡੀ। ਉਨ੍ਹਾਂ ਦੇ ਪਿਤਾ ਚੇਤਨ ਕੁਮਾਰ ਇਕ ਵਪਾਰੀ ਸਨ ਅਤੇ ਉਨ੍ਹਾਂ ਦੀਆਂ ਦੋ ਪਤਨੀਆਂ ਅਤੇ ਪੰਜ ਬੱਚੇ ਸਨ। ਡੰਡੀ। ਜਿਨ੍ਹਾਂ ਵਿਚ ਚਾਰ ਲੜਕੀਆਂ ਅਤੇ ਇੱਕ ਲੜਕਾ ਸ਼ਾਮਲ ਸੀ। ਡੰਡੀ। ਬੁੱਧਵਾਰ ਚਾਰ ਫਰਵਰੀ ਨੂੰ ਚੇਤਨ ਕੁਮਾਰ, ਉਸ ਦੀਆਂ ਦੋਵੇਂ ਪਤਨੀਆਂ ਅਤੇ ਇੱਕ ਛੋਟਾ ਲੜਕਾ ਅਤੇ ਲੜਕੀ ਇੱਕ ਕਮਰੇ ਵਿੱਚ ਸੌਂ ਰਹੇ ਸਨ। ਡੰਡੀ। ਜਦ ਕਿ ਤਿੰਨ ਲੜਕੀਆਂ ਦੂਸਰੇ ਕਮਰੇ ਵਿੱਚ ਸੌਂ ਰਹੀਆਂ ਸਨ। ਡੰਡੀ। ਖੁਦਕੁਸ਼ੀ ਕਰਨ ਵਾਲੀਆਂ ਤਿੰਨ ਲੜਕੀਆਂ ਨੇ ਰਾਤ ਦੇ ਲਗਭਗ ਦੋ ਪੰਦਰਾਂ ਵਜੇ ਅਪਾਰਟਮੈਂਟ ਦੀ ਬਾਲਕੋਨੀ ਤੋਂ ਹੇਠਾਂ ਛਾਲਾਂ ਮਾਰ ਦਿੱਤੀਆਂ ਅਤੇ ਇੱਕ ਗੁਆਂਢੀ ਨੇ ਉਨ੍ਹਾਂ ਨੂੰ ਅਜਿਹਾ ਕਰਦਿਆਂ ਦੇਖ ਲਿਆ। ਡੰਡੀ। ਬਾਅਦ ਵਿੱਚ ਇਨ੍ਹਾਂ ਲੜਕੀਆਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ, ਜਿੱਥੇ ਉਨ੍ਹਾਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਡੰਡੀ। ਸਾਹਮਣੇ ਆਈ ਜਾਣਕਾਰੀ ਅਨੁਸਾਰ ਤਿੰਨੇ ਭੈਣਾਂ ਜ਼ਿਆਦਾ ਸਮਾਂ ਇਕੱਠੀਆਂ ਹੀ ਰਹਿੰਦੀਆਂ ਸਨ ਅਤੇ ਉਨ੍ਹਾਂ ਨੂੰ ਆਨਲਾਈਨ ਖੇਡਾਂ ਖੇਡਣ ਦੀ ਲਤ ਲੱਗ ਚੁੱਕੀ ਸੀ। ਡੰਡੀ। ਇਸ ਦਾ ਅਸਰ ਉਨ੍ਹਾਂ ਦੀ ਪੜ੍ਹਾਈ ਉੱਤੇ ਵੀ ਪੈ ਰਿਹਾ ਸੀ। ਡੰਡੀ। ਪਿਛਲੇ ਦੋ-ਢਾਈ ਸਾਲਾਂ ਤੋਂ ਉਨ੍ਹਾਂ ਨੇ ਸਕੂਲ ਜਾਣਾ ਵੀ ਬੰਦ ਕਰ ਦਿੱਤਾ ਸੀ। ਡੰਡੀ। ਇਹ ਗੱਲ ਵੀ ਸਾਹਮਣੇ ਆਈ ਹੈ ਕਿ ਅੱਜਕੱਲ੍ਹ ਉਨ੍ਹਾਂ ਨੂੰ ਕੋਰੀਅਨ ਲਵ ਗੇਮ ਖੇਡਣ ਦੀ ਆਦਤ ਪੈ ਚੁੱਕੀ ਸੀ ਅਤੇ ਜ਼ਿਆਦਾ ਸਮਾਂ ਉਹ ਇਸ ਮਕਸਦ ਲਈ ਆਪਣੇ ਫੋਨ ਉੱਤੇ ਬਿਤਾਉਂਦੀਆਂ ਸਨ। ਡੰਡੀ।
ਉਨ੍ਹਾਂ ਦੇ ਪਿਤਾ ਚੇਤਨ ਕੁਮਾਰ ਅਨੁਸਾਰ ਉਨ੍ਹਾਂ ਨੂੰ ਜਦੋਂ ਫੋਨ ਉੱਤੇ ਵਧੇਰੇ ਸਮਾਂ ਬਿਤਾਉਣ ਤੋਂ ਰੋਕਿਆ ਗਿਆ ਤਾਂ ਉਨ੍ਹਾਂ ਨੇ ਖੁਦਕੁਸ਼ੀ ਨੋਟ ਲਿਖ ਕੇ ਅਪਾਰਟਮੈਂਟ ਦੀ ਬਾਲਕੋਨੀ ਤੋਂ ਰਾਤ ਨੂੰ ਛਾਲ ਮਾਰ ਕੇ ਖੁਦਕੁਸ਼ੀ ਕਰਨ ਦਾ ਰਸਤਾ ਅਪਣਾ ਲਿਆ ਡੰਡੀ। ਇਸ ਤਰ੍ਹਾਂ ਅੱਲ੍ਹੜ ਉਮਰ ਦੇ ਨੌਜਵਾਨਾਂ ਵੱਲੋਂ ਖੁਦਕੁਸ਼ੀ ਕਰਨ ਦਾ ਦੇਸ਼ ਵਿੱਚ ਇਹ ਪਹਿਲਾ ਮਾਮਲਾ ਨਹੀਂ ਹੈ ਡੰਡੀ। ਪੰਜਾਬ ਸਮੇਤ ਦੇਸ਼ ਭਰ ਵਿੱਚ ਸਮੇਂ-ਸਮੇਂ ਅਜਿਹੀਆਂ ਅਨੇਕਾਂ ਘਟਨਾਵਾਂ ਵਾਪਰ ਚੁੱਕੀਆਂ ਹਨ ਡੰਡੀ। ਬਿਨਾਂ ਸ਼ੱਕ ਪਿਛਲੇ ਸਾਲਾਂ ਵਿੱਚ ਸੂਚਨਾ ਦੇ ਖੇਤਰ ਵਿੱਚ ਹੋਈ ਕ੍ਰਾਂਤੀ ਨੇ ਅਨੇਕਾਂ ਪੱਖਾਂ ਤੋਂ ਸਾਨੂੰ ਲਾਭ ਪਹੁੰਚਾਇਆ ਹੈ ਡੰਡੀ। ਕੰਪਿਊਟਰ ਅਤੇ ਮੋਬਾਈਲ ਫੋਨਾਂ ਦੀ ਵਰਤੋਂ ਨੇ ਸਾਨੂੰ ਅਨੇਕਾਂ ਤਰ੍ਹਾਂ ਦੇ ਫਾਇਦੇ ਦਿੱਤੇ ਹਨ, ਪਰ ਇਹਨਾਂ ਚੀਜ਼ਾਂ ਦੀ ਦੁਰਵਰਤੋਂ ਹੁਣ ਸਾਨੂੰ ਚੋਖੇ ਨੁਕਸਾਨ ਵੀ ਪਹੁੰਚਾਉਣ ਲੱਗੀ ਹੈ ਡੰਡੀ। ਜਿੱਥੋਂ ਤੱਕ ਆਨਲਾਈਨ ਖੇਡਾਂ ਦਾ ਸਬੰਧ ਹੈ, ਇਸ ਬਾਰੇ ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੀਆਂ ਖੇਡਾਂ ਵਿੱਚ ਖੇਡਾਂ ਵਾਲਿਆਂ ਨੂੰ।